ਉਹ ਇਹ ਦਿਖਾ ਦੇਣਗੇ ਉਹਦੇ ਆਪਣੇ ਵਿੱਚ। ਮੋਬਾਈਲ ਦਿਖਾ ਦੇਣਾ ਨਹੀਂ, ਮੋਬਾਈਲ ਤੇ ਦਿਖਾ ਦੇਣੀ ਹੈ, ਮੈਂ ਦਿਖਾਵਾਂਗਾ ਜਿਹੜਾ
ਮੈਂ ਕੱਲ ਮਿਲਣਾ ਹੀ ਨਹੀਂ ਕੱਲ ਹੁਣ
ਲੋਕ ਪਹੁੰਚੇ ਨੇ, ਮੰਚ ਪ੍ਰੋਫੈਸ਼ਨਲ ਐਸੋਸੀਏਸ਼ਨ ਪਹੁੰਚੇ ਨੇ। ਮੰਜੀ, ਅੱਜ ਕੀ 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 ਹੋਇਆ ਸਾਰਾ?
ਮੈਨੂੰ ਟੈਲੀਫੋਨ ਆਇਆ ਡਾਕਟਰ ਰਜੇਸ਼ ਹੋਣਾ ਕਿ ਬੇਟੀ ਦੀ ਗੱਡੀ ਦੇ ਵਿੱਚ ਗੱਡੀ ਟਰੱਕ ਵਾਲੇ ਨੇ ਮਾਰੀ ਆ। ਅਸੀਂ ਜਦੋਂ ਲਾਹੌਰੀ ਗੇਟ ਆਏ ਆ ਤੇ ਗੱਡੀ ਖੜੀ ਸੀ, ਉਹ ਗੱਡੀ ਵੱਜੀ ਹੋਈ ਸੀ। ਜਦੋਂ ਕਿ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਮੋਟਰਸਾਈਕਲ ਤੇ ਇੱਕ ਬੱਚੇ ਨੇ, ਉਹਨੂੰ ਵੀ ਕੁਚਲਣ ਦੀ ਕੋਸ਼ਿਸ਼ ਕੀਤੀ, ਦੱਬਣ ਦੀ ਕੋਸ਼ਿਸ਼ ਕੀਤੀ, ਮਾਰਨ ਦੀ ਕੋਸ਼ਿਸ਼ ਕੀਤੀ ਤੇ ਉਹ ਗੱਡੀ ਖੜੀ ਕਰ ਲਈ ਹੈ। ਸਾਰੇ ਲੋਕਾਂ ਨੇ ਤਮਾਸ਼ਾ ਦੇਖਿਆ ਔਰ ਮੀਡੀਆ ਨੇ ਵੀ ਆਪਣਾ ਕੰਮ ਕਰ ਲਿਆ। ਦੂਜੇ ਪਾਸੇ SHO B division ਛੁੱਟੀ ਤੇ ਗਏ, ਨਗਰ ਗਏ, ਉਹਦੀ ਜਗ੍ਹਾ ਤੇ ਦਰਸ਼ਨ ਲਾਲ ਹੋਏ ਕੰਮ ਕਰਦੇ ਪਏ ਨੇ। ਉਹ ਆਏ ਨੇ, ਉਹਨਾਂ ਨੇ ਮੌਕਾ ਵੇਖ ਕੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ।
ਤੁਸੀਂ ਇਹ ਦੇਖ ਸਕਦੇ ਤੇ ਕੀ ਇਹ
ਇਹ ਪਿੱਛੋਂ ਹੀ ਬੜੀ ਰਫ਼ਤਾਰ ਨਾਲ ਆਂਡਿਆ ਸੀ, ਜਦ ਕਿ ਲਾਹੌਰੀ ਗੇਟ ਚੌਂਕ ਦੇ ਵਿੱਚ ਗੱਡੀ ਬੜੀ ਸਲੋ ਹੋਣੀ ਚਾਹੀਦੀ ਹੈ, ਚਾਰ ਚੁਰਾਹਾ ਵਾ, ਇੱਥੇ ਗੱਡੀ ਹੌਲੀ ਹੋਣੀ ਚਾਹੀਦੀ ਹੈ। ਇਹਨੇ ਪਿੱਛੋਂ ਹੀ ਦੋ ਤਿੰਨ ਗੱਡੀਆਂ ਨੂੰ ਥੱਲੇ ਦਿੱਤਾ। ਮਗਰੋਂ ਬੁਲਟ ਦੇ ਭਾਈ ਆਪਣੇ ਆਏ ਨੇ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ, ਉਹਨਾਂ ਨੂੰ ਵੀ ਪਿੱਛੋਂ ਹੀ ਰਗੜਦੇ ਆਏ ਨੇ। ਇਹਨੇ ਪਤਾ ਨਹੀਂ ਕਿਹੜਾ ਨਸ਼ਾ ਕੀਤਾ ਹੈ, ਪੰਜਾਬ ਪੁਲਿਸ ਮੁਲਾਜ਼ਮ।
ਮਾਲ ਪੂਰਾ ਲੱਦਿਆ ਪਿਆ, ਪੂਰਾ ਲੱਦਿਆ ਪਿਆ।
ਅੱਛਾ, ਹਾਂ, ਉਹ ਬਹੁਤ ਸੱਚਾ।
ਉਹ ਵੇਖੋ, ਪੂਰਾ ਭਰਿਆ ਪਿਆ ਮਾਲ, ਫੁੱਲ ਗੱਡੀ ਲੱਦੀ।
ਹਾਂ, ਤੇ ਉਹ ਜਿਹੜਾ ਮੋਟਰਸਾਈਕਲ ਹੈਗਾ, ਕਿੱਥੇ ਗਿਆ?
ਟੇਬਲ ਖਾਣਾ ਲੇਡੀਜ਼ ਆਉਂਦੇ ਆ, ਵੀਡੀਓ ਬਣਾਉਣੀਆਂ ਫੈਮਲੀਆਂ ਬਹਿੰਦੀਆਂ, ਕੋਈ ਦਾਰੂ ਨਹੀਂ ਏਦਾਂ ਚੱਲਦੀ।
ਜ਼ਬਤ ਕਰਾ ਦਾਂਗਾ ਥਾਣੇ ਹੁਣ ਇੱਕ ਮਿੰਟ ਤੋਂ ਪਹਿਲੇ।
ਕਿਹੜੀ ਗੱਲੋਂ, ਕਿਹੜੀ ਗੱਲੋਂ, ਕਿਹੜੀ ਗੱਲੋਂ, ਹੈ? ਕਿਹੜੀ ਗੱਲੋਂ?
ਡਾਕਟਰ ਹੈ ਬੱਚੀ, ਡਾਕਟਰ ਪ੍ਰੇਰਨਾ, ਉਹਨੂੰ ਟੱਕਰ ਮਾਰਦਾ ਹੈ। ਬੱਚੇ, ਕੀ ਹੋਇਆ ਸੀ, ਇਹ ਸਾਰੀ ਗੱਲ ਦੱਸੋ ਜਰਾ।
ਲਾਹੌਰੀ ਚੌਂਕ 'ਚ ਮੈਂ ਗੱਡੀ ਕ੍ਰਾਸ ਕਰ ਰਹੀ ਹਾਂ, ਗੱਡੀ ਕ੍ਰਾਸ ਕਰ ਹੀ ਰਹੀ ਸੀ ਤੇ ਟਰੱਕ ਖਲੋਤਾ ਹੋਇਆ ਨੇ ਸਿੱਧਾ ਲਿਆ ਕੇ ਬੜੀ ਜ਼ੋਰ ਦੀ ਮੇਰੇ ਪਿੱਛੇ ਮਾਰੀ ਹੈ। ਮੈਂ ਉਤਰ ਕੇ ਇੱਕਦਮ 'ਚ ਫਿਰ ਉਤਰੀ, ਜਰਕ ਲੱਗਿਆ ਗੱਡੀ ਨੂੰ ਤੇ ਉਤਰ ਕੇ ਰੋਕਿਆ ਇਹਨਾਂ ਨੂੰ। ਇਹ ਡਰਾਈਵਰ ਉਤਰ ਨਹੀਂ ਰਿਹਾ ਸੀ, ਇਹਨੂੰ ਹੱਥ ਮਾਰ ਕੇ ਰੋਕਿਆ ਗਿਆ। ਡਰਾਈਵਰ ਜਦੋਂ ਨੀਚੇ ਉਤਰਿਆ, ਪੀਤੇ ਹੋਏ ਸੀ ਉਹਨੇ।
ਸ਼ਰਾਬ ਪੀਤੀ ਸੀ।
ਇਹਨਾਂ ਨੂੰ ਫਿਰ ਮੈਂ ਰੋਕਿਆ ਕਿ ਰੁਕੋ ਜ਼ਰਾ।
ਤੇ ਫਿਰ ਭੱਜ ਗਿਆ ਉੱਥੋਂ?
ਭੱਜ ਗਿਆ ਉੱਥੋਂ।
ਉੱਥੋਂ ਭੱਜ ਗਿਆ।
ਟੱਕਰ ਮਾਰ ਕੇ ਭੱਜ ਗਿਆ।
ਟੱਕਰ ਮਾਰ-
ਉਤਰਿਆ ਨਹੀਂ ਤੇ ਮੇਰੇ ਦੇਵਰ ਆਏ ਰੋਕਣ ਲਈ ਇਹਨਾਂ ਨੂੰ, ਤੇ ਇਹਨਾਂ ਨੂੰ ਘੜੀਸ ਕੇ ਲੈ ਕੇ ਗਏ।
ਮਤਲਬ ਗੱਲ ਸਵਾਲ ਸਭ ਤੋਂ ਵੱਡਾ ਇਹ ਹੈ ਕਿ ਆਖਰਕਾਰ ਡਰ ਕਿਉਂ ਨਹੀਂ ਰਹਿ ਗਿਆ? ਸਾਡੇ ਮੁਲਕ ਨੂੰ ਆਜ਼ਾਦ ਹੋਇਆ 77 78 ਸਾਲ ਹੋ ਗਏ ਆ। ਅੰਗਰੇਜ਼ਾਂ ਨੇ ਆਪਣੇ ਹਿਸਾਬ ਨਾਲ ਕਾਨੂੰਨ ਬਣਾਇਆ ਸੀ, ਟੱਕਰ ਮਾਰੋ, ਕਿਸੇ ਨੂੰ ਮਾਰ ਦਿਓ ਤੇ ਮੁੜ ਕੇ ਮੌਕੇ ਤੇ ਹੋ ਜਾਏਗੀ ਜ਼ਮਾਨਤ। ਅੱਜ ਵੀ ਉਹ ਸਵਾਲ ਚੱਲਣ ਡਿਆ। ਦੇਖੋ ਇਹ ਬੱਚੇ ਦੇ ਕਿਸ ਤਰ੍ਹਾਂ, ਤੁਹਾਨੂੰ ਪਹਿਲੇ ਵੀ ਤਸਵੀਰਾਂ ਦਿਖਾਈਆਂ ਕਿ ਟਰੱਕ ਦੇ ਥੱਲੇ ਇਸ ਦਾ ਮੋਟਰਸਾਈਕਲ ਆ ਜਾਂਦਾ ਹੈ ਤੇ ਫਿਰ ਇਸ ਨੂੰ ਟੱਕਰ ਮਾਰ ਕੇ ਤੇ ਉਹ ਭੱਜਣ ਦੀ ਕੋਸ਼ਿਸ਼ ਕਰਦਾ ਹੈ। ਇਹ ਤੇ ਲੋਕਾਂ ਨੇ, ਇਹ ਬੱਚੀ ਦੀ ਵੀ ਹਿੰਮਤ ਹੈ ਤੇ ਲੋਕਾਂ ਦੀ ਵੀ ਬਹੁਤ ਬਹੁਤ ਉਹਨਾਂ ਨੂੰ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਉਹ ਜਿਹੜਾ ਟਰੱਕ ਡਰਾਈਵਰ ਹੈ ਉਸ ਨੂੰ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ। ਹੁਣ ਉਹਦਾ ਮੁਲਾਹਜ਼ਾ ਕਰਾਇਆ ਜਾਏਗਾ ਤੇ ਦੇਖਿਆ ਜਾਏਗਾ ਕਿ ਉਸ ਦੇ ਉੱਤੇ ਕੀ ਧਾਰਾ ਲਾਂਦੀ ਪੁਲਿਸ। ਜਿਵੇਂ ਅਸੀਂ ਪਹਿਲੇ ਕਿਹਾ ਵੀ ਸੜਕ ਜਿਹੜੀ ਹੈ ਉਹ ਛੋਟੀ ਤੇ ਫੁੱਟਪਾਥ ਚੌੜੇ, ਇਹਦਾ ਜਵਾਬ ਕੌਣ ਦੇਗਾ?
ਸਾਂਸਦ ਜਿਹੜੇ ਸ਼ਵੇਤ ਮਲਿਕ ਨੇ, ਰਾਜ ਸਭਾ ਦੇ ਰਹਿ ਚੁੱਕੇ ਨੇ, ਪ੍ਰਧਾਨ ਰਹਿ ਚੁੱਕੇ ਨੇ ਬੀਜੇਪੀ ਦੇ, ਉਹ ਵੀ ਇਹ ਕਹਿ ਚੁੱਕੇ ਨੇ ਇਹ ਸਮਾਰਟ ਸਿਟੀ ਜਿਹੜੀ ਸਮਾਰਟ ਜਿਹੜੀ ਹੈ ਰੋਡ ਬਣੀ ਹੋਈ ਹੈ, ਉਹ ਰੋਡ ਜਿਹੜੀ ਹੈ ਉਹਦੇ ਤੇ ਘਪਲਾ ਆਇਆ। ਤੁਸੀਂ ਇਹ ਵੀ ਦੇਖੋ ਕਿਸ ਤਰ੍ਹਾਂ ਸਾਹਮਣੇ ਚੱਲਣ ਡਿਆ ਕੰਮ, ਵੀ ਭਾਵੇਂ ਚਿਕਨ ਹੋਵੇ ਤੇ ਭਾਵੇਂ ਹੋਵੇ ਦਾਰੂ, ਤੇ ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ, ਕੋਈ ਗਿੱਛਣ ਵਾਲਾ ਨਹੀਂ। 100-150 ਮੀਟਰ ਦੀ ਦੂਰੀ ਤੋਂ ਇਹ ਸਾਰਾ ਕੰਮ ਜਿਹੜਾ ਚੱਲ ਰਿਹਾ। ਟਰੱਕ ਵੀ ਤੁਸੀਂ ਦੇਖ ਸਕਦੇ ਹੋ, ਟਰੱਕ ਪੂਰਾ ਓਵਰਲੋਡ ਹੈ। ਤੇ ਹੁਣ ਇੱਕ ਇਹ ਵੀ ਦੇਖਾਂਗੇ ਕਿ ਕੀ ਸਰਕਾਰ ਕੋਈ ਕਾਰਵਾਈ ਕਰੇਗੀ ਜੇ ਓਪਨ ਸਾਰੇ ਇਹ ਹਾਤੇ ਚੱਲਣ ਦੇ ਨੇ, ਉਹਦੇ ਲਈ ਜ਼ਿੰਮੇਵਾਰ ਕੌਣ ਹੈ? ਪੁਲਿਸ ਵਾਲੇ ਵੀ ਤੁਸੀਂ ਦੇਖੋ ਸਾਹਮਣੇ ਖੜੇ ਹੋਏ ਨੇ ਪੁਲਿਸ ਵਾਲੇ ਵੀ, ਤੇ ਉਹਨਾਂ ਦੇ ਸਾਹਮਣੇ ਜਿਹੜਾ ਇਹ ਹਾਤਾ ਚੱਲਣ ਡਿਆ, ਕੀ ਇਹ ਮਨਜ਼ੂਰ ਸ਼ੁਦਾ ਹੈ ਜਾਂ ਫਿਰ ਇਹ ਗੈਰ ਕਾਨੂੰਨੀ ਹੈ? ਬਹੁਤ ਸਾਰੇ ਸਵਾਲ ਜਿਹੜੇ ਖੜੇ ਹੋ ਗਏ ਨੇ।
ਨਹੀਂ, ਕਿਹੜਾ ਹਾਤਾ ਚੱਲਣ ਡਿਆ ਜੀ? ਸਾਨੂੰ ਇੱਕ ਮਿੰਟ, ਇੱਕ ਮਿੰਟ, ਸਾਨੂੰ ਦੱਸੋ ਕਿਹੜਾ ਹਾਤਾ ਚੱਲਣ ਡਿਆ?
ਅੱਛਾ, ਲੋਕਾਂ ਨੇ ਰੋਕ ਲਾਇਆ।
ਨਹੀਂ, ਸਾਨੂੰ ਇਹ ਵੀ ਦੱਸੋ ਨਾ ਕਿਹੜਾ ਹਾਤਾ ਚੱਲਣ ਡਿਆ।
ਆਓ ਜੀ, ਆਓ ਜੀ, ਆਓ।
ਇਸ ਦੁਕਾਨ ਦੇ ਉੱਤੇ ਕੋਈ ਬੰਦਾ ਸ਼ਰਾਬ ਪੀਂਦਾ।
ਦੇ ਤਹਿਤ ਸੜਕ ਜਿਹੜੀ ਹੈ ਕਰੀਬ ਕਰੀਬ 120 ਕਰੋੜ ਰੁਪਏ ਨਾਲ ਬਣੀ ਹੈ ਤੇ ਸੜਕ ਦੇ ਨਾਲੋਂ ਜ਼ਿਆਦਾ ਚੌੜੇ ਫੁੱਟਪਾਥ ਕਰ ਦਿੱਤੇ ਗਏ ਨੇ, ਪਰ ਅੱਜ ਇੱਕ ਡਾਕਟਰ ਦੀ ਜਾਨ ਜਾਂਦੇ ਜਾਂਦੇ ਬਚੀ ਹੈ। ਤੇ ਮੋਰ ਓਵਰ ਜਿਹੜਾ ਬੰਦਾ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਹੈ, ਉਹਦੇ ਉੱਤੇ ਹੀ ਟਰੱਕ ਚੜਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਮੇਰੇ ਨਾਲ ਨੇ ਡਾਕਟਰ ਰਕੇਸ਼, ਇਹਨਾਂ ਦੀ ਬੇਟੀ ਦੇ ਨਾਲ ਇਹ ਹਾਦਸਾ ਹੋਇਆ। ਡਾਕਟਰ ਸਾਹਿਬ, ਜਦੋਂ ਤੁਹਾਨੂੰ ਪਤਾ ਲੱਗਦਾ, ਤੁਸੀਂ ਵੀ ਦੇਖੋ ਇਹ ਟਰੱਕ ਹੈ, ਇੱਕ ਤੇ ਓਵਰਲੋਡਡ ਟਰੱਕ ਲੱਗਦਾ, ਇਹਨੇ ਭੱਜਣ ਦੀ ਵੀ ਕੋਸ਼ਿਸ਼ ਕੀਤੀ ਹੈ।
ਬਿਲਕੁਲ ਭੱਜਣ ਦੀ ਕੋਸ਼ਿਸ਼ ਕੀਤੀ, ਮਾਰ ਕੇ ਉਹਨੇ ਭਜਾਇਆ। ਉਹ ਮੁੰਡੇ ਨੇ ਰੋਕਣ ਦੀ ਕੋਸ਼ਿਸ਼ ਕੀਤੀ ਆ, ਇਹਨੇ ਉਹਨੂੰ ਥੱਲੇ ਦੇ ਦਿੱਤਾ, ਮੁੰਡੇ ਨੂੰ ਨਾਲ ਘਸੀਟਦਾ ਲੈ ਆਇਆ। ਵੇਖੋ ਕਿੰਨਾ ਬੁਰੀ ਤਰ੍ਹਾਂ ਬੰਦਾ ਜ਼ਖਮੀ ਹੋਇਆ ਆ। ਫਿਰ ਮੈਂ SHO ਸਾਹਿਬ ਨੂੰ ਫੋਨ ਕੀਤਾ, ਡਿਪਟੀ ਸਾਹਿਬ ਨੂੰ ਕੀਤਾ, ਪੁਲਿਸ ਕਮਿਸ਼ਨਰ ਸਾਹਿਬ ਨੂੰ ਫੋਨ ਕੀਤਾ, ਉਹਨਾਂ ਦੇ ਧਿਆਨ 'ਚ ਲਿਆਂਦਾ ਤੇ ਪੁਲਿਸ ਇੱਥੇ ਪਹੁੰਚੀ।
ਐਸਐਚਓ ਸਾਹਿਬ ਦਾ ਫੋਨ ਆਉਂਦਾ ਪਿਆ ਜੀ।
ਤੁਸੀਂ ਦੇਖੋ, ਇਹ ਬੇਸਿਕਲੀ ਇੱਕ ਪਹਿਲੇ ਤਾਂ ਇਹ ਟਰੱਕ ਬਾਉਂਡ ਹੋਣਾ ਚਾਹੀਦਾ ਤੇ ਜਿਹੜੀਆਂ ਓਵਰਲੋਡਡ ਗੱਡੀਆਂ ਉਹ ਸ਼ਹਿਰ ਦੇ ਵਿੱਚ ਚੱਲ ਰਹੀਆਂ, ਉਹਦੇ ਲਈ ਕੌਣ ਜ਼ਿੰਮੇਦਾਰ ਹੈ? ਕੀ ਉਹਦੇ ਲਈ ਪ੍ਰਸ਼ਾਸਨ ਜ਼ਿੰਮੇਦਾਰ ਨਹੀਂ ਹੈ? ਉਹਦੇ ਲਈ ਟ੍ਰੈਫਿਕ ਪੁਲਿਸ ਜ਼ਿੰਮੇਦਾਰ ਨਹੀਂ ਹੈ? ਕੀ ਨੋਰਮਸ ਨੇ? ਇਹਦਾ ਮਤਲਬ ਇਹ ਹੈ ਕਿ ਇਹ ਪੁਰਾਣੇ ਅੰਗਰੇਜ਼ਾਂ ਦੇ ਜ਼ਮਾਨੇ ਦੇ ਜਿਹੜੇ ਰੂਲ ਚੱਲਦੇ ਪਏ ਵੀ ਟਰੱਕ ਜਿਹਦੇ ਉੱਤੇ ਮਰਜ਼ੀ ਚੜਾ ਦਿਓ ਤੇ ਮੌਕੇ ਤੇ ਉਹਦੀ ਜ਼ਮਾਨਤ ਲੈ ਲਓ। ਵੈਸੇ ਸਰਕਾਰ ਦਾਅਵੇ ਤੇ ਬੜੀ ਕਰਦੀ ਹੈ। ਨਾਲ ਦੀ ਨਾਲ ਇਹ ਜਿਹੜੀ 120 ਕਰੋੜ ਰੁਪਏ ਦੇ ਨਾਲ ਜਿਹੜੀ ਸਮਾਰਟ ਰੋਡ ਬਣੀ ਹੈ, ਫੁੱਟਪਾਥ ਚੌੜੇ ਤੇ ਸੜਕ ਛੋਟੀ, ਤੇ ਇਹ ਤੁਸੀਂ ਇਹ ਦੇਖੋ, ਲੋਕ ਇੱਥੇ ਦੱਸਣਾ ਚਾਹ ਰਹੇ। ਹਾਂਜੀ, ਤੁਸੀਂ ਕੁਝ ਕਹਿਣਾ ਚਾਹ ਰਹੇ ਹੋ?
ਭੰਡਾਰੀ ਸਾਹਿਬ ਦੀ ਬਹੁਤ ਵਧੀਆ ਗੱਲ ਕੀਤੀ। 120 ਕਰੋੜ ਦੇ ਨਾਲ ਸਮਾਰਟ ਸਿਟੀ ਪ੍ਰੋਜੈਕਟ ਦੇ ਅੰਡਰ ਇਹ ਸੜਕ ਬਣੀ ਹੈ, ਪਰ ਖਾਸ ਕਰ ਸਾਰੇ ਆਫੀਸਰਸ ਨੂੰ, ਪੁਲਿਸ ਆਫੀਸਰ ਨੂੰ ਪਤਾ ਹੈ, ਥਾਣੇ ਤੋਂ 100 ਕਿਲੋਮੀਟਰ ਦੀ ਦੂਰੀ ਤੇ ਸਰੇਆਮ ਸ਼ਰਾਬ, 100 ਮੀਟਰ ਦੀ ਦੂਰੀ ਤੇ ਸਰੇਆਮ ਸ਼ਰਾਬ ਸੜਕਾਂ ਤੇ ਬਿਠਾ ਕੇ, ਫੁੱਟਪਾਥਾਂ ਤੇ ਬਿਠਾ ਕੇ ਪਿਲਾਈ ਜਾ ਰਹੀ ਹੈ।
100 ਮੀਟਰ, 100 ਮੀਟਰ ਦੀ ਦੂਰ।
ਜਾਂ ਉਹਦੇ ਲਈ ਪ੍ਰਸ਼ਾਸਨ ਅੰਨ੍ਹਾ, ਉਹਨੂੰ ਦਿਖਾਈ ਨਹੀਂ ਦੇ ਰਿਹਾ? ਆਫਟਰ ਆਲ ਜਿਹੜੇ ਲੋਕ ਸ਼ਰਾਬ ਪੀ ਰਹੇ ਨੇ, ਉਹੀ ਓਵਰ ਡਰਿੰਕ ਡਰਾਈਵ ਕਰਕੇ ਲੋਕਾਂ ਨੂੰ ਥੱਲੇ ਦੇ ਰਹੇ ਨੇ। ਇਹਦੇ ਉੱਤੇ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ? ਜਿਹੜੇ ਲੋਕ ਸ਼ਰਾਬ
ਦੇਖੋ, ਉਹਨਾਂ ਨੇ ਬੜਾ ਬੜਾ ਵੱਡਾ ਸਵਾਲ ਚੁੱਕਿਆ ਇਹਨਾਂ ਨੇ ਕਿ ਫੁੱਟਪਾਥਾਂ ਦੇ ਉੱਤੇ ਲੋਕਾਂ ਨੂੰ ਸ਼ਰਾਬ ਪਿਆਈ ਜਾਂਦੀ ਹੈ, ਲੋਕ ਸ਼ਰਾਬ ਪੀਂਦੇ ਨੇ। ਆਖਰਕਾਰ 100 ਮੀਟਰ ਦੂਰੀ ਦੇ ਉੱਤੇ ਥਾਣੇ ਤੋਂ ਫੁੱਟਪਾਥ ਤੇ ਬਹਿ ਕੇ ਸ਼ਰਾਬ ਪੀਂਦਾ ਕੌਣ ਹੈ, ਪਿਆਂਦਾ ਕੌਣ ਹੈ? ਕੀ ਸਰਕਾਰ ਸੁੱਤੀ ਹੋਈ ਹੈ? ਇਹਨਾਂ ਨੂੰ ਜਵਾਬ ਦੇਣਾ ਪਏਗਾ। ਇਸ ਤਰ੍ਹਾਂ ਤੇ ਫਿਰ ਕਹਿੰਦੇ ਵੀ ਸ਼ਰਾਬ ਪੀਓ,
ਸਰ, ਜਿਹੜਾ ਸ਼ਰਾਬ ਪੀਏਗਾ ਉਹ ਗੱਡੀ ਚਲਾਏਗਾ, ਚਾਹੇ ਉਹ ਟਰੱਕ ਡਰਾਈਵਰ ਹੋਵੇ, ਸਿਵਿਲੀਅਨ ਕਾਰ ਡਰਾਈਵਰ ਹੋਵੇ। ਜਿਹੜਾ ਬੰਦਾ ਗੱਡੀ ਚਲਾਏਗਾ ਡਰਿੰਕ ਕਰਕੇ, ਉਹਦੇ ਕਿਸੇ ਨਾ ਕਿਸੇ ਨੂੰ ਥੱਲੇ ਦੇਗਾ ਹੀ ਦੇਗਾ। ਤੇ ਉਹਦੇ ਲਈ ਜ਼ਿੰਮੇਵਾਰ ਕੌਣ ਹੈ? ਜਾਂ ਪੁਲਿਸ ਪ੍ਰਸ਼ਾਸਨ ਸਿਰਫ 100-100 ਰੁਪਏ ਦੇ ਲੋਕਾਂ ਦੇ ਚਲਾਨ ਕੱਟਣ ਲਈ ਸਮਰੱਥ ਹੈਗੀ ਹੈ?
ਕੋਈ ਜ਼ਿੰਮੇਵਾਰ। ਇੱਥੇ ਮੌਕੇ ਤੇ ਪੁਲਿਸ ਅਫਸਰ ਵੀ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ।
ਤੁਸੀਂ ਦਰਸ਼ਨ ਜੀ ਇੱਥੇ ਪਹੁੰਚੇ ਹੋ, ਕਿਆ ਕੰਪਲੇਂਟ ਤੁਹਾਨੂੰ ਮਿਲੀ ਹੈ ਜੀ?
ਸਰ, ਐਕਸੀਡੈਂਟ ਹੋਇਆ ਜੀ।
ਜੀ।
ਮੋਟਰਸਾਈਕਲ ਦਾ ਤੇ ਟਰੱਕ ਦਾ।
ਜੀ।
ਤੇ ਉਹ ਡਰਾਈਵਰ ਨੂੰ ਅਸੀਂ ਲੈ ਲਿਆ ਆਪਣੇ ਕੋਲ।
ਜੀ।
ਠੀਕ ਹੈ ਜੀ, ਉਹਦਾ ਮੁਲਾਜ਼ਾ ਕਰਾਉਂਦੇ ਆ, ਜੋ ਵੀ ਕਾਰਵਾਈ ਬਣਦੀ ਹੈ ਕਾਨੂੰਨੀ ਉਹਦੇ ਤੇ।
ਨਹੀਂ, ਪਹਿਲੇ ਉਹ ਕਹਿੰਦੇ ਵੀ ਟਰੱਕ ਨੇ ਗੱਡੀਆਂ ਨੂੰ ਵੀ ਪਿੱਛੇ ਟੱਕਰ ਮਾਰੀ ਹੈ, ਇੱਕ ਡਾਕਟਰ ਦੀ ਗੱਡੀ ਨੂੰ ਟੱਕਰ ਮਾਰੀ ਗਈ ਹੈ।
ਸਰ, ਉਹ ਤਸਦੀਕ ਕਰ ਲੈਂਦੇ ਆ।
ਜੀ।
ਪਿਛਲੀ ਗੱਡੀ ਵਾਲੇ ਆਏ ਨਹੀਂ ਹੈ, ਜੇ ਆਉਂਦੇ ਆ।
ਆਏ, ਇੱਥੇ ਖੜੇ ਸਾਰੇ।
ਇੱਥੇ ਫੈਮਿਲੀ
ਬੇਟੀ ਮੇਰੀ, ਮੈਂ ਖਲੋਤਾ ਤੇ ਆਏ ਕਿਉਂ ਨਹੀਂ?
ਜੀ।
ਮੈਂ ਖਲੋਤਾ ਤੇ ਮੇਰੀ ਬੇਟੀ ਆ।
ਹਾਂ, ਇਹਨਾਂ ਦੀ ਬੇਟੀ ਡਾਕਟਰ ਸਾਹਿਬ ਦੀ।
ਉੱਥੇ ਖਲੋਤੀ ਆ।
ਸਾਡੀ ਵੀ ਬੇਟੀ ਹੈ।
ਨਹੀਂ, ਮੈਨੂੰ ਡਾਕਟਰ ਸਾਹਿਬ ਨਹੀਂ ਪਤਾ ਸੀ ਤੁਹਾਡੀ ਬੇਟੀ ਆ। ਆਪਾਂ ਥਾਣੇ ਜਾ ਕੇ ਇਹਦੇ ਖਿਲਾਫ ਜੋ ਬਣਦੀ ਕਾਰਵਾਈ ਕਰ।
ਅੱਛਾ, ਇੱਕ ਇਹ ਦੱਸਿਓ ਦਰਸ਼ਨ ਜੀ, ਕਿਆ ਇਹ ਗੱਡੀ ਓਵਰਲੋਡਡ ਹੈ ਕਿ ਬਿਲਕੁਲ ਨੋਰਮਸ ਦੇ ਨਾਲ ਹੈ?
ਨਹੀਂ, ਚੈੱਕ ਕਰ ਲੈਂਦੇ ਆ।
ਕੀ ਨੋਰਮਸ ਕੀ ਹੈ ਵੀ ਕਿੰਨੀ ਗੱਡੀ ਲੋਡ ਕਰਨੀ ਚਾਹੀਦੀ, ਕਿੰਨੇ ਟਨ ਮਾਲ ਹੈ? ਜਿਵੇਂ ਇਹ ਦੇਖੋ 10 10 10 ਚੱਕੀ ਗੱਡੀ ਆ, ਤੇ ਕਿੰਨੇ ਇਹਦੇ ਤੇ ਕਿੰਨਾ ਇਹਦੇ ਤੇ ਲੋਡ ਹੋਣਾ ਚਾਹੀਦਾ ਹੈ?
10 ਤੋਂ ਘੱਟ ਹੀ ਹੋਣਾ ਚਾਹੀਦਾ, ਜੇ 10 ਦਾ ਹੈਗਾ ਫਿਰ ਵੀ ਚੈੱਕ ਕਰ ਲੈਂਦੇ ਆ।
ਚੈੱਕ ਕਰਨਾ ਪਿਆ। ਤੇ ਇੱਕ ਜਿਹੜਾ ਲੋਕਾਂ ਦੀ ਕੰਪਲੇਂਟ ਇਹ ਹੈ ਕਿ ਇੱਥੇ ਫੁੱਟਪਾਥਾਂ ਤੇ ਬਹਿ ਕੇ ਲੋਕ ਸ਼ਰਾਬਾਂ ਪੀਂਦੇ ਆ ਰਾਤ ਨੂੰ, ਮੁੜ ਕੇ ਫਿਰ ਉਹੀ ਐਕਸੀਡੈਂਟ ਕਰਦੇ ਨੇ। ਇਹ ਕਿੰਨੀ ਕੁ ਇਹਦੇ 'ਚ ਸੱਚਾਈ ਹੈ?
ਕੋਈ ਗੱਲ ਨਹੀਂ ਆ।
ਨਹੀਂ, ਉਹ ਫਿਰ
ਸਾਹਮਣੇ ਚੱਲ ਰਹੀ ਸਰ, ਸਾਹਮਣੇ
ਇਹ ਲੋਕ ਸਾਹਮਣੇ ਕਹਿ ਰਹੇ ਨੇ, ਇਹ ਲੋਕ ਕਹਿ ਰਹੇ ਨੇ
ਦਰਸ਼ਨ ਜੀ, ਦਰਸ਼ਨ ਜੀ, ਸਾਹਮਣੇ ਫੁੱਟਪਾਥ ਤੇ ਚਿਕਨ ਚੱਲਦਾ ਹੈ, ਨਾਲ ਦੇ ਸ਼ਰਾਬ ਚੱਲਦੀ। ਉਸ ਤੋਂ ਪਹਿਲੇ ਲਾਹੌਰੀ ਗੇਟ ਦੇ ਬਾਹਰ ਆਂਡੇ ਲੇੜੀ ਲੱਗਦੀ ਸੀ, ਉਹਦੇ ਬਾਹਰ ਸ਼ਰਾਬ ਚੱਲਦੀ, ਉਹਦੇ ਲਈ ਕੌਣ ਜ਼ਿੰਮੇਵਾਰ ਹੈ? ਕਿਆ ਤੁਸੀਂ ਕਿਆ ਨਹੀਂ ਨਹੀਂ ਕਿਆ ਤੁਸੀਂ ਸਿਰਫ ਇੱਕ ਮਿੰਟ, ਕਿਆ ਤੁਸੀਂ ਸਿਰਫ 100 ਰੁਪਏ ਦਾ, 500 ਰੁਪਏ ਦਾ ਪਬਲਿਕ ਦਾ ਚਲਾਨ ਕੱਟਦੇ ਹੋ? ਉਹ ਕੋਈ ਡਾਕੂਮੈਂਟ ਘਰ ਪਿਆ ਹੋਵੇ, ਕੁਝ ਪਿਆ ਹੋਵੇ, ਕਿਆ ਪੁਲਿਸ
ਚਲੋ, ਬੜੇ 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 ਸਵਾਲ ਜਿਹੜੇ ਆ ਪਬਲਿਕ ਨੇ ਖੜੇ ਕਰ ਦਿੱਤੇ ਨੇ ਪੁਲਿਸ ਦੇ ਉੱਤੇ। ਇੱਕ ਪਾਸੇ ਤੇ ਪੰਜਾਬ ਸਰਕਾਰ ਨੇ ਡੀਜੀਪੀ ਜਿਹੜੇ ਨੇ ਵਿਜੀਲੈਂਸ ਦੇ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਹੈ, ਐਸਐਸਪੀ ਰੈਂਕ ਦੇ ਦੋ ਅਧਿਕਾਰੀ ਸਸਪੈਂਡ ਕੀਤੇ ਗਏ ਨੇ। ਤੇ ਇੱਥੇ ਤੁਸੀਂ ਦੇਖੋ 120 ਕਰੋੜ ਰੁਪਏ ਦੇ ਨਾਲ ਕੀ 120 ਕਰੋੜ ਰੁਪਏ ਇੱਥੇ ਲੱਗਿਆ? ਸਵਾਲ ਬਹੁਤ ਵੱਡਾ ਹੈ ਇਸ ਸੜਕ ਦੇ ਉੱਤੇ। ਅਸੀਂ ਪਹਿਲਾਂ ਵੀ ਸਟੋਰੀ ਕੀਤੀ ਸੀ ਤੇ ਸਰਕਾਰ ਦੇ ਉੱਤੇ ਸਵਾਲ ਖੜੇ ਕੀਤੇ ਸੀ। ਇਹ ਪੁਰਾਣੇ ਫੁੱਟਪਾਥਾਂ ਨੂੰ ਰੰਗ ਰੋਗਨ ਕਰਕੇ ਬਣਾ ਦਿੱਤਾ ਗਿਆ, ਨਾ ਇੱਥੇ ਕੋਈ ਟਰੈਕ। ਸਮਾਰਟ ਰੋਡ ਦਾ ਮਤਲਬ ਇਹ ਹੁੰਦਾ ਕਾਰਾਂ ਦੀ ਲੇਨ ਵੱਖਰੀ, ਟਰੱਕਾਂ ਦੀ ਲੇਨ ਵੱਖਰੀ, ਸੜਕਾਂ ਦੀ ਜਿਹੜੀ ਆ ਰਿਕਸ਼ਾ ਆਂਦੀ ਉਹਨਾਂ ਦੀ ਰੇਲ ਜਿਹੜੀ ਆ ਸੜਕ ਵੱਖਰੀ ਹੋਣੀ ਚਾਹੀਦੀ ਹੈ, ਟਰੈਕ ਵੱਖਰਾ ਹੋਣਾ ਚਾਹੀਦਾ। ਪਰ ਇੱਥੇ ਤੇ ਆਵਾ ਯੋਧਿਆ ਹੈ। ਚਲੋ ਉਮੀਦ ਕਰਦੇ ਹਾਂ ਕਿ ਪੰਜਾਬ ਪੁਲਿਸ ਇੱਥੇ ਪਹੁੰਚੀ ਹੈ ਤੇ ਹੁਣ ਲੋਕਾਂ ਨੂੰ ਇਨਸਾਫ ਮਿਲੇਗਾ। ਪਰ ਸਵਾਲ ਫਿਰ ਉਹੀ ਹੈ ਕਿ ਜਦੋਂ ਵੀ ਕੋਈ ਹਾਦਸਾ ਹੁੰਦਾ ਉਦੋਂ ਹੀ ਇਹ ਪੁਲਿਸ ਕਿਉਂ ਜਾਗਦੀ ਹੈ? 100 ਮੀਟਰ ਦੀ ਦੂਰੀ ਦੇ ਉੱਤੇ ਲੋਕਾਂ ਨੂੰ ਇੱਥੇ ਸ਼ਰਾਬ ਪਿਆਈ ਜਾ ਰਹੀ ਹੈ। ਅਸੀਂ ਨਹੀਂ ਕਹਿ ਰਹੇ, ਇਹ ਆਰੋਪ ਇਲਾਕਾ ਨਿਵਾਸੀ ਲਾ ਰਹੇ ਨੇ। ਕਿੰਨੇ ਲੋਕ ਦੁਖੀ ਹੋਣਗੇ ਇੱਥੇ ਕਿ ਜਿਹੜੇ ਕਿ ਇਹ ਸ਼ਰਾਬ ਲੋਕ ਇੱਥੇ ਪੀਂਦੇ ਨੇ ਤੇ ਮੁੜ ਕੇ ਹਾਦਸੇ ਹੁੰਦੇ ਨੇ। ਮਨ ਜੀ, ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਇੱਥੋਂ ਦਾ ਦੇ ਹਾਲਾਤ ਜਿਹੜੇ ਆ ਨਾ, ਲਾਅ ਐਂਡ ਆਰਡਰ ਤੇ ਬਿਲਕੁਲ ਹੀ ਖਤਮ ਆ। ਉਹ ਤੇ ਰੋਜ਼ ਰੋਜ਼ ਖਬਰਾਂ ਪੜ੍ਹਦੇ ਹੀ ਹੋ, ਜਿੱਦਾਂ ਕਿ ਹੁਣੇ ਬੱਚੇ ਨੇ ਕਹੀ ਹੈ ਕਿ ਜਿਹੜੇ ਆ ਸੜਕਾਂ ਬਣਾਈਆਂ, ਚੌੜੀਆਂ ਕੀਤੀਆਂ, ਘੱਟ ਕੀਤੇ, ਫੁੱਟਪਾਥ ਬਣਾਏ ਆ। ਉੱਥੋਂ ਵੇਖੋ ਲਾਹੌਰੀ ਲੋਹਗੜ੍ਹ ਤੋਂ ਚੱਲ ਪਵੋ ਤੇ ਫੁੱਟਪਾਥ ਤੇ ਕਿਸੇ ਬੰਦੇ ਨੂੰ ਪੈਦਲ ਤੁਰਨ ਦੀ ਜਗ੍ਹਾ ਨਹੀਂ ਲੱਭਦੀ। ਉੱਥੇ ਸਾਰੇ ਸਬਜ਼ੀਆਂ ਲੱਗੀਆਂ ਹੋਈਆਂ ਤੇ ਸਾਰੇ ਪਾਸੇ ਕਿਤੇ ਕਿਸੇ ਕਾਰਾਂ ਲਾਈਆਂ, ਕਿਸੇ ਸਕੂਟਰ ਲਾਏ ਆ, ਦੋਨਾਂ ਸਾਈਡਾਂ ਤੇ ਵੇਖੋ ਤੇ ਬੰਦਾ ਲੰਘਣਾ ਔਖਾ। ਇਹ ਸਾਰੀ ਕਮਜ਼ੋਰੀ ਪੁਲਿਸ ਦੀ ਆ।
ਪੁਲਿਸ ਦਾ ਜਾਂ ਕਾਰਪੋਰੇਸ਼ਨ ਦੀ ਆ, ਦੋਵੇਂ ਜਣੇ ਰਲ ਮਿਲ ਕੇ ਪੈਸੇ ਲੈਂਦੇ ਨੇ ਇਹਨਾਂ ਲੋਕਾਂ ਕੋਲੋਂ ਤੇ ਇਹਨਾਂ ਦਾ ਕੰਮ ਕਰਾਉਂਦੇ ਆ ਤੇ ਲੋਕਾਂ ਨੂੰ ਸੁੱਖ ਕਿੱਥੋਂ ਮਿਲਣਾ? ਹੁਣ ਇਹ ਜਿਹੜਾ ਐਕਸੀਡੈਂਟ ਹੋਇਆ, ਇਹ ਵੀ ਇਹਨਾਂ ਦੀ ਕਮਜ਼ੋਰੀ ਹੈ ਪ੍ਰਸ਼ਾਸਨ ਦੀ ਕਿ ਨਾ ਡਰਾਈਵਰ ਚੈੱਕ ਕਰਦੇ ਆ, ਨਾ ਡਰਾਈਵਰ ਲਾਇਸੈਂਸ ਚੈੱਕ ਕਰਦੇ ਆ, ਨਾ ਉਹਦੀ ਇੰਸ਼ੋਰੈਂਸ ਚੈੱਕ ਕਰਦੇ ਆ, ਨਾ ਉਹਦਾ ਲੋਡ ਚੈੱਕ ਕਰਦੇ ਆ। ਚੱਲੀ ਜਾਂਦਾ ਕੰਮ, ਉਹ ਜਿੱਥੇ ਖੜੇ ਕਰਦੇ ਆ, ਉੱਥੇ ਉਹ ਪੈਸੇ ਦਿੰਦੇ ਤੇ ਆਪਣਾ ਕੰਮ ਚਲਾ ਲੈਂਦੇ।
ਵੇਖੇ, ਬੜੇ ਸਾਰੇ ਸਵਾਲ ਜਿਹੜੇ ਖੜੇ ਹੋ ਗਏ ਨੇ। ਪਹਿਲੀ ਗੱਲ ਤੇ ਇਹ ਵੀ ਹੈ ਕਿ ਕਿਆ ਇਹ 10 ਚੱਕੀ ਗੱਡੀ ਹੈ, ਇਹਦੇ ਉੱਤੇ ਲੋਡ ਕਿੰਨਾ ਹੋਣਾ ਚਾਹੀਦਾ ਹੈ? ਜੇ ਲੋਡ ਤੋਂ ਵੱਧ ਗੱਡੀ ਹੈ ਤੇ ਜੇ ਕਿੱਥੋਂ ਚੱਲੀ, ਇੱਥੇ ਕਿੱਥੇ ਤੱਕ ਕਿਸ ਤਰ੍ਹਾਂ ਪਹੁੰਚ ਗਈ? ਕੀ ਰਸਤੇ ਦੇ ਵਿੱਚ ਇਹਨਾਂ ਨੂੰ ਚੈੱਕ ਕਰਨ ਵਾਲਾ ਕੋਈ ਨਹੀਂ? ਵੈਸੇ ਵੀ ਸਰਕਾਰ ਨੇ ਨਿਯਮ ਕੀ ਬਣਾਏ ਨੇ? ਸਵੇਰੇ ਵੀ ਮੰਜੀ, ਮੇਰਾ ਖਿਆਲ ਹੈ ਸਵੇਰੇ ਵੀ ਜਿਹੜੀ ਟ੍ਰੈਫਿਕ ਹੈ ਟਰੱਕਾਂ ਵਾਲੀ ਇਦਾਂ ਹੀ ਸ਼ਹਿਰ 'ਚ ਚੱਲਦੀ ਹੈ, ਜਦ ਕਿ ਮੇਰਾ ਖਿਆਲ ਨਿਯਮ ਬਣੇ ਨੇ ਵੀ ਸ਼ਾਮੀ 8 ਵਜੇ ਤੋਂ ਲੈ ਕੇ ਸਵੇਰੇ 8 ਵਜੇ ਤੱਕ ਹੀ ਜਿਹੜੀ ਗੱਡੀ ਚੱਲਣੀ ਚਾਹੀਦੀ ਹੈ, ਜਿਹੜੀ 24 ਘੰਟੇ।
ਇੱਦਾਂ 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 ਹੀ ਬਾਅਦ ਇਹ ਸਾਰੀ ਦਿਹਾੜੀ 24 ਆਵਰ ਇਹੋ ਚੱਲਦਾ ਇਸ ਤਰ੍ਹਾਂ।
ਬਹੁਤ ਸਾਰੇ ਸਵਾਲ ਜਿਹੜੇ ਖੜੇ ਹੋ ਗਏ ਨੇ, ਇਹਦਾ ਜਵਾਬ ਸਰਕਾਰ ਨੂੰ ਦੇਣਾ ਹੀ ਪਏਗਾ।